ਹੈਲੋ ਫਰੈਂਡ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਰੋਜ਼-ਰੋਜ਼ ਸਬਜ਼ੀਆਂ ਬਣਾ ਕੇ ਕਈ ਵਾਰੀ ਆਪਣਾ ਮਨ ਵੀ ਬੋਰਿੰਗ ਹੋ ਜਾਂਦਾ ਹੈ ਤੇ ਕਈ ਵਾਰੀ ਮੇਰੇ ਵਰਗੀਆਂ ਭੈਣਾਂ ਨੂੰ ਇਹ ਟੈਨਸ਼ਨ ਹੁੰਦੀ ਹੈ ਕਿ ਅੱਜ ਆਪਾਂ ਬਣਾਇਆ ਕੀ ਜਾਵੇ ਸਬਜ਼ੀ ਵਿੱਚ। ਇਸ ਕਰਕੇ ਆਪਾਂ ਘਰੇ ਪਈਆਂ ਦੋ ਚੀਜ਼ਾਂ ਤੋਂ ਬਣਾਵਾਂਗੇ ਇੱਕ ਨਿਊ ਰੈਸਪੀ। ਉਸ ਲਈ ਆਪਾਂ ਲਈਆਂ ਨੇ ਹਰੀਆਂ ਮਿਰਚਾਂ। ਇਹ ਥੋੜ੍ਹੀਆਂ ਜਿਹੀਆਂ ਮੋਟੀਆਂ ਨੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਸੀ ਤੇ ਇਸ ਦੇ ਉੱਪਰ ਆਪਾਂ ਇਹਨਾਂ ਦੀਆਂ ਜਿਹੜੀਆਂ ਡੋਡੀਆਂ ਹੁੰਦੀਆਂ ਨੇ ਉਤਾਰ ਲਿਆ ਏ। ਹੁਣ ਇਹਨਾਂ ਨੂੰ ਆਪਾਂ ਮੋਟਾ ਕੱਟ ਲਵਾਂਗੇ। ਰੈਸਪੀ ਸਿਰਫ ਦੋ ਚੀਜ਼ਾਂ ਤੋਂ ਹੀ ਬਣ ਕੇ ਤਿਆਰ ਹੋ ਜਾਂਦੀ ਹੈ, ਹਰੀਆਂ ਮਿਰਚਾਂ ਤੇ ਦਹੀਂ ਤੋਂ, ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਤੇ ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਇਸ ਕਰਕੇ ਅੱਜ ਆਪਾਂ ਇਹ ਰੈਸਪੀ ਬਣਾਉਣ ਜਾ ਰਹੇ ਹਾਂ। ਇਹ ਰਾਜਸਥਾਨ ਵਿੱਚ ਜ਼ਿਆਦਾ ਬਣਾਈ ਜਾਂਦੀ ਹੈ ਕਿਉਂਕਿ ਇਹ ਬਹੁਤ ਜ਼ਿਆਦਾ ਸਿੰਪਲ ਹੁੰਦੀ ਹੈ। ਆਪਾਂ ਇਹ ਵਾਲੀਆਂ ਮੋਟੀਆਂ ਮਿਰਚਾਂ ਤਾਂ ਲਈਆਂ ਨੇ ਤਾਂ ਕਿ ਇਸ ਵਿੱਚ ਬੀਜ ਵੀ ਘੱਟ ਹੁੰਦੇ ਨੇ ਤੇ ਇਹ ਜ਼ਿਆਦਾ ਕੌੜੀਆਂ ਵੀ ਨਹੀਂ ਹੁੰਦੀਆਂ ਨੇ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹਰੀਆਂ ਮਿਰਚਾਂ ਵੀ ਆਪਣੇ ਲਈ ਕਾਫੀ ਜ਼ਿਆਦਾ ਫਾਇਦੇਮੰਦ ਹੁੰਦੀਆਂ ਨੇ। ਇਹ ਹਾਰਟ ਅਟੈਕ ਦੀ ਪ੍ਰੋਬਲਮ ਤੋਂ ਆਪਾਂ ਨੂੰ ਬਚਾਉਂਦੀਆਂ ਨੇ। ਹੁਣ ਆਪਾਂ ਇਸ ਦੀ ਰੈਸਪੀ ਤਿਆਰ ਕਰਕੇ ਦਿਖਾਉਂਦੇ ਹਾਂ ਕਿ ਇਸ ਦੀ ਰੈਸਪੀ ਕਿਵੇਂ ਬਣਦੀ ਹੈ। ਇਸ ਰੈਸਪੀ ਨੂੰ ਬਣਾਉਣ ਲਈ ਨਾ ਹੀ ਕੋਈ ਪਿਆਜ਼ ਦੀ ਲੋੜ ਹੈ ਤੇ ਨਾ ਹੀ ਕੋਈ ਟਮਾਟਰ ਦੀ। ਇਹ ਸਿਰਫ ਦਹੀਂ ਅਤੇ ਹਰੀਆਂ ਮਿਰਚਾਂ ਤੋਂ ਤਿਆਰ ਹੋ ਜਾਂਦੀ ਹੈ, ਘਰ ਦੇ ਸਿੰਪਲ ਮਸਾਲਿਆਂ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ। ਆਪਾਂ ਇੱਕ ਖਾਲੀ ਬਾਉਲ ਲੈ ਲਿਆ ਹੈ, ਬਾਉਲ। ਇਸ ਵਿੱਚ ਥੋੜਾ ਜਿਹਾ ਦਹੀਂ ਐਡ ਕਰਾਂਗੇ। ਆਪਾਂ ਘਰ ਦਾ ਜਮਾਇਆ ਫਰੈਸ਼ ਦਹੀਂ ਲਿਆ ਹੈ। ਆਪਾਂ ਦੋ ਕੜਛੀਆਂ ਦਹੀਂ ਦੀਆਂ ਲਈਆਂ ਨੇ। ਹੁਣ ਇਸ ਵਿੱਚ ਥੋੜਾ ਜਿਹਾ ਸਵਾਦ ਅਨੁਸਾਰ ਨਮਕ ਐਡ ਕਰਾਂਗੇ, ਥੋੜੀ ਜਿਹੀ ਲਾਲ ਮਿਰਚ, ਗਰਮ ਮਸਾਲਾ, ਇਸ ਵਿੱਚ ਹੀ ਧਨੀਆ ਪਾਊਡਰ ਹੈ, ਥੋੜਾ ਜਿਹਾ ਹਲਦੀ ਪਾਊਡਰ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਆਪਾਂ ਇੱਕ ਕੜਾਈ ਲਈ ਹੈ, ਇਸ ਨੂੰ ਗਰਮ ਹੋਣ ਲਈ ਰੱਖ ਦਿੱਤਾ ਹੈ। ਇਸ ਵਿੱਚ ਸਰੋਂ ਦਾ ਤੇਲ, ਇੱਕ ਕੜਛੀ ਸਰੋਂ ਦਾ ਤੇਲ ਪਾਵਾਂਗੇ। ਆਪਾਂ ਇੱਕ ਕੜਛੀ ਸਰੋਂ ਦਾ ਤੇਲ ਲੈ ਲਿਆ ਹੈ। ਇਹ ਜੋ ਸਬਜ਼ੀ ਹੈ ਨਾ, ਸਰੋਂ ਦੇ ਤੇਲ ਵਿੱਚ ਹੀ ਵਧੀਆ ਲੱਗਦੀ ਹੈ ਤੇ ਇਸ ਨੂੰ ਸਰੋਂ ਦੇ ਤੇਲ ਵਿੱਚ ਹੀ ਬਣਾਉਣਾ ਹੈਗਾ। ਇਸ ਨਾਲ ਸਰੋਂ ਦੇ ਤੇਲ ਨਾਲ ਇਸ ਵਿੱਚ ਜ਼ਿਆਦਾ ਫਲੇਵਰ ਵਧੀਆ ਆਉਂਦੇ ਨੇ। ਤੇਲ ਆਪਣਾ ਗਰਮ ਹੋ ਚੁੱਕਿਆ ਹੈ। ਹੁਣ ਇਸ ਵਿੱਚ ਥੋੜੀ ਜਿਹੀ ਅਜਵਾਇਨ ਐਡ ਕਰਾਂਗੇ, ਥੋੜਾ ਜਿਹਾ ਜੀਰਾ, ਥੋੜੀ ਜਿਹੀ ਰਾਈ, ਥੋੜ੍ਹੀ ਜਿਹੀ ਸੌਂਫ। ਇਹਨਾਂ ਸਾਰਿਆਂ ਨੂੰ ਮਿਕਸ ਕਰ ਦਾਂਗੇ। ਮਸਾਲੇ ਸਾਰੇ ਆਪਣੇ ਭੁੱਜ ਚੁੱਕੇ ਨੇ। ਹੁਣ ਇਸ ਵਿੱਚ ਹਰੀਆਂ ਮਿਰਚਾਂ ਐਡ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਆਪਾਂ, ਤਾਂ ਕਿ ਮਿਰਚਾਂ ਦਾ ਕੱਚਾਪਨ ਨਿਕਲ ਜਾਵੇ। ਇਸ ਨੂੰ ਬਿਲਕੁਲ ਹਲਕੇ ਹੱਥਾਂ ਨਾਲ ਚਲਾਵਾਂਗੇ। ਮਿਰਚਾਂ ਆਪਣੀਆਂ ਭੁੱਜ ਚੁੱਕੀਆਂ ਨੇ। ਥੋੜ੍ਹਾ ਥੋੜ੍ਹਾ ਇਸ ਦਾ ਕਲਰ ਵੀ ਚੇਂਜ ਹੋਣ ਲੱਗ ਪਿਆ ਹੈ। ਹੁਣ ਇਸ ਵਿੱਚ ਦਹੀਂ ਐਡ ਕਰਾਂਗੇ। ਇਸ ਵਿੱਚ ਦਹੀਂ ਐਡ ਕਰ ਦਿੱਤਾ ਹੈ। ਇਸ ਨੂੰ ਇੱਦਾਂ ਹਲਕੇ ਹਲਕੇ ਹੱਥਾਂ ਨਾਲ ਚਲਾਵਾਂਗੇ ਫਿਰ ਤੋਂ, ਕਿ ਦਹੀਂ ਇਸ ਵਿੱਚ ਮਿਕਸ ਹੋ ਜਾਵੇ। ਇਸ ਨੂੰ 4 ਤੋਂ 5 ਮਿੰਟ ਇੱਦਾਂ ਚਲਾਵਾਂਗੇ। ਦਹੀਂ ਨੂੰ ਆਪਾਂ ਚਲਾਉਂਦੇ ਹੀ ਰਹਿਣਾ ਤਾਂ ਕਿ ਦਹੀਂ ਆਪਣਾ ਫੁੱਟੇ ਨਾ। ਇਸ ਨੂੰ ਮੀਡੀਅਮ ਤੋਂ ਸਲੋ ਆਂਚ ਵਿੱਚ ਪਕਾਉਣਾ ਹੈਗਾ। ਸੌਰੀ, ਆਪਾਂ ਦੱਸਣਾ ਭੁੱਲ ਗਏ, ਇਸ ਵਿੱਚ ਆਪਾਂ ਇੱਕ ਚਮਚਾ ਵੇਸਣ ਵੀ ਐਡ ਕੀਤਾ ਸੀ। ਵੇਸਣ ਕਰਕੇ ਦਹੀਂ ਦਾ ਜੋ ਪਾਣੀ ਹੈ ਸਾਰਾ, ਉਹ ਸੁੱਕ ਚੁੱਕਿਆ ਹੈ ਤੇ ਪਹਿਲਾਂ ਨਾਲੋਂ ਥਿੱਕ ਹੋ ਚੁੱਕਿਆ ਹੈ। ਇਸ ਨੂੰ ਸੁੱਕੀ ਮੇਥੀ ਤੇ ਧਨੀਏ ਨਾਲ ਆਪਾਂ ਗਾਰਨਿਸ਼ ਕਰ ਦੇਵਾਂਗੇ। ਇਹ ਜਿੰਨੀ ਦੇਖਣ ਵਿੱਚ ਸੋਹਣੀ ਲੱਗ ਰਹੀ, ਉਨੀ ਹੀ ਖਾਣ ਵਿੱਚ ਟੇਸਟੀ ਹੁੰਦੀ ਹੈ। ਲੋ ਜੀ, ਆਪਣੀ ਮਿਰਚਾਂ ਤੇ ਦਹੀਂ ਤੋਂ ਬਣ ਕੇ ਰੈਸਪੀ ਤਿਆਰ ਹੈ। ਇਸ ਨੂੰ ਗਰਮਾ ਗਰਮ ਰੋਟੀ ਦੇ ਨਾਲ ਸਰਵ ਕਰੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching.